ਢਲਦੀ ਰੁੱਤ ਸਿਆਲੀ ਜੋਬਨ ਠਾਠਾਂ ਮਾਰਦਾ।
ਚੜ੍ਹ ਗਏ ਪੱਤ ਪੁਰਾਣੇ ਰੁੱਤ ਨਵਿਆਂ ਦੀ ਆਈ।
ਨਵੀਆਂ ਕਿਰਨਾਂ ਲੈ ਕੇ ਨਿੱਤ ਦਿਹਾੜੇ ਆਉਂਦਾ ਏ।
ਸੂਰਜ ਰੰਗ ਵਟਾਇਆ ਲਾਲੀ ਕਣਕ ਤੇ ਛਾਈ।
ਉਧਰ ਫਸਲਾਂ ਕੱਟਣ ਨੂੰ ਜੱਟ ਕਾਹਲਾ ਫਿਰਦਾ ਏ।
ਇੱਧਰ ਗੋਬਿੰਦ ਬੈਠਾ ਤੇਗ ਸਾਹਣ ਤੇ ਲਾਈ।
ਜਿਸ ਦਾ ਬੀਜ ਬੀਜਿਆ ਹੱਥੀਂ ਬਾਬੇ ਨਾਨਕ ਨੇ।
ਸੋਧਣ ਚੜ੍ਹਿਆ ਸੀ ਜਦ ਆਪ ਉਤਰਤ ਲੁਕਾਈ। ਸੱਚ ਆਖਾਂ ਸੋਧਣ ਚੜ੍ਹਿਆ ਸੀ ਜਦ ਆਪ ਉਤਰਤ ਲੁਕਾਈ।
ਉਸ ਦੀ ਗੋਡੀ ਕੀਤੀ ਅਰਜਨ ਪੰਜਵੇਂ ਪਾਤਸ਼ਾਹ।
ਦੇ ਕੇ ਖੂਨ ਸਿੰਜਿਆ ਨੌਵੀਂ ਪਾਤਸ਼ਾਹੀ।
ਜਿਹੜੀ ਫਸਲ ਨੂੰ ਰੰਗਣ ਚੜ੍ਹ ਗਈ ਬਾਣੀ ਵਾਲੀ ਏ।
ਵੇਖੋ ਗੋਬਿੰਦ ਉਸ ਦੀ ਕਰਦਾ ਕਿਵੇਂ ਕਟਾਈ।
ਲਾ ਲਏ ਤੰਬੂ ਕੇਸਗੜ੍ਹ ਵਿੱਚ ਨੇ ਦਸਵੇਂ ਪਾਤਸ਼ਾਹ।
ਕੱਲ੍ਹ ਸੁਣੇਹੇ ਸੱਦ ਲਈ ਸਾਰੀ ਅੱਜ ਲੁਕਾਈ।
ਉਹਦੀਆਂ ਅੱਖਾਂ ਦੇ ਵਿੱਚ ਸ਼ੋਲੇ ਜਿਉਂ ਅੱਗ ਵਰਦੀ ਏ।
ਆ ਦਰਬਾਰ ਦੇ ਵਿੱਚ ਉਸਨੇ ਤੇਗ ਹਿਲਾਈ।
ਮੈਨੂੰ ਲੋੜ ਸਿਰਾਂ ਦੀ ਉੱਠੋ ਹਿੰਮਤਾਂ ਵਾਲਿਓ, ਸੱਚ ਆਖਾਂ ਮੈਨੂੰ ਲੋੜ ਸਿਰਾਂ ਦੀ ਉੱਠੋ ਹਿੰਮਤਾਂ ਵਾਲਿਓ।
ਮੇਰੀ ਤੇਗ ਹੈ ਅੱਜ ਖੂਨ ਦੀ ਤਿਹਾਈ। ਸੱਚ ਆਖਾਂ ਮੇਰੀ ਤੇਗ ਹੈ ਅੱਜ ਖੂਨ ਦੀ ਤਿਹਾਈ।
ਸੁਣਿਆ ਹੁਕਮ ਗੁਰਾਂ ਦਾ ਕਰਨ ਵਿਚਾਰਾਂ ਲੋਕੀ ਓਏ।
ਸਭ ਦੇ ਚਿਹਰਿਆਂ ਉੱਤੇ ਮੁਰਦੇ ਹਾਣੀ ਛਾਈ।
ਸੋਨਾ ਪਰਖਿਆ ਜਾਂਦਾ ਪਾਇਆ ਵਿੱਚ ਕੁਠਾਲੀ ਦੇ, ਸੱਚ ਆਖਾਂ ਸੋਨਾ ਪਰਖਿਆ ਜਾਂਦਾ ਪਾਇਆ ਵਿੱਚ ਕੁਠਾਲੀ ਦੇ।
ਤੰਦਲਾਂ ਵਾਲਿਆ ਲੱਖ ਨਾ ਸਹਿੰਦੀ ਸੇਕ ਦੇ ਤਾਈਂ। ਸੱਚ ਆਖਾਂ ਤੰਦਲਾਂ ਵਾਲਿਆ ਲੱਖ ਨਾ ਸਹਿੰਦੀ ਸੇਕ ਦੇ ਤਾਈਂ, ਨਾ ਸਹਿੰਦੀ ਸੇਕ ਦੇ ਤਾਈਂ, ਨਾ ਸਹਿੰਦੀ ਸੇਕ ਦੇ ਤਾਈਂ।